ਹਰੀਕੇ ਝੀਲ ਦੀ ਸੈਰ ਕਰਵਾਉਣ ਲਈ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਨਵੀਂ ਬੱਸ। ਅਗਲੇ ਪੰਦਰਾਂ ਦਿਨਾਂ ਅੰਦਰ ਸੈਲਾਨੀਆਂ ਲਈ ਹਰ ਰੋਜ਼ ਪਾਣੀ ਵਾਲੀ ਬੱਸ ਚਲਾਏ ਜਾਣ ਦਾ ਦਾਅਵਾ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਲਿਆਂਦੀ ਗਈ ਪੀਲੇ ਰੰਗ ਦੀ ਬੱਸ ਨੂੰ ਭੇਜਿਆ ਗਿਆ ਸੀ ਗੋਆ। ਚੋਣਾਂ ਤੋਂ ਪਹਿਲਾਂ ਸਿਰਫ ਟਰਾਇਲ ਲਈ ਸੀ ਪੀਲੇ ਰੰਗ ਦੀ ਬੱਸ। ਫਾਜ਼ਿਲਕਾ ਦੇ ਅਬੋਹਰ ਵਿੱਚ ਗੈਂਗਰੇਪ ਦੀ ਕਥਿਤ ਘਟਨਾ। ਕੰਮ ਤੋਂ ਘਰ ਵਾਪਸ ਜਾ ਰਹੀ ਲੜਕੀ ਨੂੰ ਅਗਵਾ ਕਰਕੇ ਛੇ ਜਣਿਆਂ ਨੇ ਕੀਤਾ ਗੈਂਗਰੇਪ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਲੜਕੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸੜਕ ਤੇ ਸੁੱਟ ਜਾਣ ਦਾ ਇਲਜ਼ਾਮ। ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਕੀਤੀ ਸ਼ੁਰੂ। ਚੰਡੀਗੜ੍ਹ ਦੇ ਪੰਤਾਲੀਵੇਂ ਸਾਲਾਨਾ ਰੋਜ਼ ਫੈਸਟੀਵਲ ਦਾ ਅੱਜ ਤੀਜਾ ਤੇ ਆਖਰੀ ਦਿਨ। ਅੱਠ ਸੌ ਤੋਂ ਵੱਧ ਫੁੱਲਾਂ ਦੀਆਂ ਕਿਸਮਾਂ ਦੀ ਲਗਾਈ ਗਈ ਹੈ ਪ੍ਰਦਰਸ਼ਨੀ। ਤਿੰਨ ਦਿਨੀ ਫੈਸਟੀਵਲ ਵਿੱਚ ਹੈਲੀਕਾਪਟਰ ਜ਼ਰੀਏ ਸੱਤ ਮਿੰਟਾਂ 'ਚ ਸ਼ਹਿਰ ਦੀਆਂ ਮੁੱਖ ਥਾਵਾਂ ਦੀ ਦਿਖਾਈ ਜਾ ਰਹੀ ਹੈ ਝਲਕ। ਮੁੰਬਈ ਹਮਲੇ ਦੇ ਮਾਸਟਰਮਾਈਂਡ ਹਾਫਿਜ਼ ਸਈਦ ਨੂੰ ਪਾਕਿਸਤਾਨ ਨੇ ਦਬੀ ਆਵਾਜ਼ ਵਿੱਚ ਮੰਨਿਆ ਦਹਿਸ਼ਤਗਰਦ। ਪਾਕਿਸਤਾਨ ਦੇ ਡੌਨ ਨਿਊਜ਼ ਦੇ ਹਵਾਲੇ ਤੋਂ ਖਬਰ। ਪਾਕਿਸਤਾਨ ਦੇ ਪੰਜਾਬ ਸੂਬੇ ਦੀ ਸਰਕਾਰ ਨੇ ਹਾਫਿਜ਼ ਦਾ ਨਾਮ ਅੱਤਵਾਦ ਰੋਕੂ ਕਾਨੂੰਨ ਤਹਿਤ ਚੌਥੀ ਸੂਚੀ 'ਚ ਕੀਤਾ ਸ਼ਾਮਿਲ। ਭਾਰਤ ਨੇ ਸੰਯੁਕਤ ਰਾਸ਼ਟਰ ਵਿੱਚ ਵੀ ਚੁੱਕੀ ਸੀ ਹਾਫਿਜ਼ ਨੂੰ ਅੱਤਵਾਦੀ ਐਲਾਨੇ ਜਾਣ ਦੀ ਮੰਗ।